ਲਗਭਗ 100 ਘਰਾਂ ਨੂੰ ਜੀ ਅਸੀਂ ਕੱਚੇ ਮਕਾਨ ਪੱਕੇ ਕਰਨ ਲਈ ਜਿਹੜਾ ਕੁੱਲ ਰਕਮ 1.5 ਲੱਖ ਰੁਪਏ ਦੀ ਜਾਣੀ, ਅੱਜ ਪਹਿਲੀ 30,000 ਰੁਪਏ ਜਾਰੀ ਕੀਤਾ ਗਿਆ। ਹਲਕਾ ਖਰੜ ਦੇ ਵਿੱਚ ਕੱਚੇ ਮਕਾਨਾਂ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਹੈ। 100 ਘਰ ਬਣ ਗਏ ਆ, ਅਗਲੇ ਮਹੀਨੇ ਤੱਕ ਕੋਸ਼ਿਸ਼ ਕਰਾਂਗੇ ਵੀ 100 ਘਰਾਂ ਨੂੰ ਹੋਰ ਦੇ ਦਈਏ। ਹੋਰ ਵੀ ਵੱਖੋ ਵੱਖ ਸਕੀਮਾਂ ਦੇ ਤਹਿਤ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਲੋਕਾਂ ਦੀ ਹਰ ਗੱਲ ਨੂੰ ਸਿਆਸਤ ਨਹੀਂ ਸਮਝਣੀ ਚਾਹੀਦੀ ਤੇ ਮੈਂ ਕਹਿੰਦੀ ਹੁੰਦੀ ਆ ਵੀ ਲੋਕ ਗੁੱਸਾ ਵੀ ਕਰਨ ਤਾਂ ਉਹ ਸਿਸਟਮ ਤੇ ਕਰਦੇ ਨੇ ਜਾਂ ਉਹਨਾਂ ਦੀ ਕੋਈ ਮੰਗ ਹੁੰਦੀ ਹੈ। ਦੇਖੋ, ਪੰਚਾਇਤੀ ਚੋਣਾਂ ਆ ਰਹੀਆਂ ਨੇ, ਚੰਗੇ ਸਰਪੰਚ ਚੁਣੋ ਜਿਹੜੇ ਕੰਮ ਕਰਨਾ ਚਾਹੁੰਦੇ ਨੇ। ਅਸੀਂ ਨਾ ਕਿਸੇ BDPO ਤੋਂ ਨਾ ਸਰਪੰਚ ਤੋਂ ਅਸੀਂ ਇੱਕ ਪੈਸਾ ਨਹੀਂ ਮੰਗਦੇ ਕਿਸੇ ਤੋਂ ਵੀ।
ਦੇ ਵਿੱਚ ਪਹੁੰਚੇ ਹੋ, ਚੈੱਕ ਦਿੱਤੇ ਗਏ ਆ ਗ੍ਰਾਮੀਣ ਯੋਜਨਾ ਤਹਿਤ, ਜਾਣਕਾਰੀ ਦਿਓਗੇ ਜੀ ਇਸ ਬਾਰੇ?
ਲਗਭਗ 100 ਘਰਾਂ ਨੂੰ ਜੀ ਅਸੀਂ ਕੱਚੇ ਮਕਾਨ ਪੱਕੇ ਕਰਨ ਲਈ ਜਿਹੜਾ ਕੁੱਲ ਰਕਮ 1.5 ਲੱਖ ਰੁਪਏ ਦੀ ਜਾਣੀ, ਅੱਜ ਪਹਿਲੀ 30,000 ਰੁਪਏ ਜਾਰੀ ਕੀਤਾ ਗਿਆ। ਹਲਕਾ ਖਰੜ ਦੇ ਵਿੱਚ ਕੱਚੇ ਮਕਾਨਾਂ ਦੀ ਜਿਹੜੀ ਸਮੱਸਿਆ ਉਹ ਬਹੁਤ ਜ਼ਿਆਦਾ ਹੈ। ਸੋ 100 ਘਰ ਬਣ ਗਏ ਆ, ਅਗਲੇ ਮਹੀਨੇ ਤੱਕ ਕੋਸ਼ਿਸ਼ ਕਰਾਂਗੇ ਵੀ 100 ਘਰਾਂ ਨੂੰ ਹੋਰ ਦੇ ਦਈਏ। ਹੋਰ ਵੀ ਵੱਖੋ ਵੱਖ ਸਕੀਮਾਂ ਦੇ ਤਹਿਤ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਕੱਚੇ ਮਕਾਨ ਲੋਕਾਂ ਦੇ ਬਹੁਤ ਵੱਡੀ ਸਮੱਸਿਆ, ਮੈਨੂੰ ਲੱਗਦਾ ਵੀ ਸਭ ਤੋਂ ਔਖਾ ਕਈਆਂ ਦੇ ਮਕਾਨ ਹੁੰਦੇ ਨੇ, ਇਹੋ ਜਿਹੇ ਮਕਾਨਾਂ 'ਚ ਰਹਿਣਾ ਸੀ ਤੇ ਬਹੁਤ ਸਾਰਿਆਂ ਦੀ ਜਿਹੜੀ ਇਹ ਸਮੱਸਿਆ ਅੱਜ ਦੂਰ ਹੋ ਗਈ ਹੈ। ਲੋਕ ਖੁਸ਼ ਨੇ, ਸਾਨੂੰ ਵੀ ਖੁਸ਼ੀ ਮਿਲਦੀ ਹੈ ਲੋਕਾਂ ਦੀ ਖੁਸ਼ੀ 'ਚ ਜੀ। ਹਾਂਜੀ, ਨਹੀਂ ਨਹੀਂ ਜੀ, ਪਾਰਟੀਬਾਜੀ ਥੋੜੀ ਹੁੰਦੀ ਹੈ ਇਹਨਾਂ ਗੱਲਾਂ ਦੀ। ਕੁਝ ਲੋਕਾਂ ਦੇ ਉਹ ਵਿਚਾਰੇ ਉਮੀਦ ਲੈ ਕੇ ਆਏ ਨੇ ਵੀ ਸਾਡੇ ਹਲੇ ਨਾਮ ਰਹਿ ਗਏ ਆ। ਮੈਂ BDPO ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇਸੇ ਮਹੀਨੇ ਦੇ ਵਿੱਚ ਇੱਕ ਲਿਸਟ ਹੋਰ ਆਉਣੀ ਹੈ। ਸੋ ਅਸੀਂ ਕੋਸ਼ਿਸ਼ ਕਰਾਂਗੇ ਵੀ ਜਿਹੜੇ ਲੋਕ ਅੱਜ ਇੱਥੇ ਆਏ ਹੋਏ ਉਹਨਾਂ ਦੀ ਅਗਲੇ ਮਹੀਨੇ ਦੇ ਵਿੱਚ ਨਾਮ ਆ ਜਾਣ। ਔਖਾ ਬੰਦਾ ਹੀ ਬੋਲਦਾ ਜੀ, ਲੋਕਾਂ ਦੀ ਹਰ ਗੱਲ ਨੂੰ ਸਿਆਸਤ ਨਹੀਂ ਸਮਝਣੀ ਚਾਹੀਦੀ ਤੇ ਮੈਂ ਕਹਿੰਦੀ ਹੁੰਦੀ ਆ ਵੀ ਲੋਕ ਗੁੱਸਾ ਵੀ ਕਰਨ ਤਾਂ ਉਹ ਸਿਸਟਮ ਤੇ ਕਰਦੇ ਨੇ ਜਾਂ ਉਹਨਾਂ ਦੀ ਕੋਈ ਮੰਗ ਹੁੰਦੀ ਹੈ, ਲੋਕਾਂ ਦੀ ਸੁਣ ਲੈਣੀ ਚਾਹੀਦੀ ਹੈ।
ਦਿੱਲੀ ਦੇ ਵਿੱਚ ਇੱਕ ਲੇਡੀ ਜਿਹੜੇ ਸੀ, ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਗਿਆ ਹੈ ਜੀ, ਕਿਵੇਂ ਦੇਖਦੇ ਹੋ ਕਿ ਮੁੜ ਇੱਕ ਲੇਡੀ ਨੂੰ ਜਿਹੜਾ ਮੌਕਾ ਮਿਲਿਆ ਸੇਵਾ?
ਦੇਖੋ, ਜਿਹੜੇ ਆਤਿਸ਼ੀ ਜੀ ਨੇ ਅੱਜ ਉਹਨਾਂ ਨੂੰ ਮੁੱਖ ਮੰਤਰੀ ਚੁਣਿਆ ਗਿਆ, ਉਹ ਇੱਕ ਕਾਬਲ ਮਹਿਲਾ ਹੈ। ਬੜੇ ਵਧੀਆ ਤਰੀਕੇ ਨਾਲ ਉਹਨਾਂ ਨੇ MLA ਰਹੇ ਨੇ, ਮੰਤਰੀ ਰਹੇ ਨੇ ਸਰਕਾਰ ਦੇ ਵਿੱਚ। ਸੋ ਅਰਵਿੰਦ ਕੇਜਰੀਵਾਲ ਜੀ ਦਾ ਤੇ ਜਿਹੜੀ ਵਿਧਾਨ ਸਭਾ ਪੂਰੀ ਉਹਨਾਂ ਦੀ ਵਿਧਾਨ ਸਭਾ ਮੈਂਬਰਸ ਨੇ ਜਿਹੜੀ ਸਭਾ ਦੇ ਵਿੱਚ ਇਹ ਬੈਠਕ ਬੁਲਾਈ ਸੀ, ਉਹਦੇ 'ਚ ਆਤਿਸ਼ੀ ਜੀ ਨੂੰ ਚੁਣਿਆ ਗਿਆ ਹੈ। ਅੱਛੇ ਨੇਤਾ ਨੂੰ ਚੁਣਿਆ ਹੈ, ਨਾ ਕਿ ਮੇਰੇ ਖਿਆਲ 'ਚ ਜੈਂਡਰ ਤੋਂ ਉੱਪਰ ਉੱਠ ਕੇ ਕਾਬਲ ਨੇਤਾ ਨੂੰ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਨ੍ਹਾਂ ਹਾਲਾਤਾਂ 'ਚ ਦਿੱਤੀ ਗਈ ਹੈ, ਤੁਸੀਂ ਸਮਝਦੇ ਹੋ ਵੀ ਲਗਾਤਾਰ ਉਹਨਾਂ ਨੂੰ ਜੇਲ੍ਹ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਨੂੰ ਆਮ ਆਦਮੀ ਪਾਰਟੀ ਦੀ ਜਿਹੜੀ ਉੱਪਰਲੀ ਲੀਡਰਸ਼ਿਪ ਹੈ, 2 ਸਾਲਾਂ ਦਾ ਜੇਲ੍ਹ 'ਚ ਰੱਖਿਆ ਹੋਇਆ ਸੀ। ਅੰਦਰ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਕਿਉਂਕਿ ਫਿਰ ਲੋਕਤੰਤਰ 'ਚ ਆਪੋਜੀਸ਼ਨ ਨੂੰ ਦਬਾਉਣ ਦੇ ਤਰੀਕੇ ਲੱਭ ਜਾਂਦੇ ਆ। ਪਰ ਅਰਵਿੰਦ ਕੇਜਰੀਵਾਲ ਜੀ ਨੇ ਅਸਤੀਫਾ ਦਿੱਤਾ ਇਹ ਕਹਿ ਕੇ ਕਿ ਹੁਣ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਨੇ ਕਿ ਲੋਕ ਜਦੋਂ ਦੁਬਾਰਾ ਚੁਣਨਗੇ, ਕੁਝ ਮਹੀਨਿਆਂ ਲਈ ਆਤਿਸ਼ੀ ਨੂੰ ਬਣਾਇਆ ਗਿਆ ਹੈ ਕਿ ਜਦੋਂ ਲੋਕ ਦੁਬਾਰਾ ਚੁਣਨਗੇ ਫੇਰ ਹੀ ਅਸੀਂ ਜਿਹੜਾ ਮੁੱਖ ਮੰਤਰੀ ਦੀ ਕੁਰਸੀ ਉੱਤੇ ਦੁਬਾਰਾ ਬੈਠਾਂਗੇ। 10 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਦਿੱਲੀ ਦਾ ਬਜਟ 30,000 ਕਰੋੜ ਤੋਂ 75,000 ਕਰੋੜ ਕਰ ਦਿੱਤਾ। ਚੰਗਾ ਐਜੂਕੇਸ਼ਨ ਸਿਸਟਮ, ਚੰਗਾ ਹੈਲਥ ਸਿਸਟਮ, ਬਿਜਲੀ ਫ੍ਰੀ ਹੈ, ਬਹੁਤ ਸਾਰੀਆਂ ਸਹੂਲਤਾਂ ਗਰੀਬਾਂ ਨੂੰ ਦਿੱਤੀਆਂ, ਇਨਫਰਾਸਟ੍ਰਕਚਰ ਅੱਛਾ ਕੀਤਾ। ਸੋ ਉਹਨਾਂ ਨੂੰ ਆਪਣੇ ਕੰਮਾਂ ਤੇ ਯਕੀਨ ਆ ਵੀ ਤਿੰਨ ਵਾਰ ਮੁੱਖ ਮੰਤਰੀ ਉਹਨਾਂ ਨੂੰ ਪਹਿਲਾਂ ਚੁਣਿਆ ਗਿਆ ਕਿ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦੇਤੀ ਤੇ ਉਸ ਤੋਂ ਵੱਡੀ ਅਦਾਲਤ ਲੋਕਾਂ ਦੀ ਅਦਾਲਤ ਹੁੰਦੀ ਹੈ, ਰੱਬ ਦੀ ਅਦਾਲਤ। ਉਹਨਾਂ ਨੂੰ ਉਮੀਦ ਹੈ ਕਿ ਲੋਕਾਂ ਦੀ ਅਦਾਲਤ ਵੀ ਉਹਨਾਂ ਨੂੰ ਦੁਬਾਰਾ ਮੁੱਖ ਮੰਤਰੀ ਚੁਣ ਕੇ ਚੌਥੀ ਵਾਰ ਦਿੱਲੀ ਦੇ ਵਿੱਚ ਜਿਹੜਾ ਨਵਾਂ ਇਤਿਹਾਸ ਸਿਰਜੇਗੀ।
ਪੰਚਾਇਤੀ ਚੋਣਾਂ ਆ ਰਹੀਆਂ ਜੀ ਕੁਝ ਕੁਝ ਮਹੀਨਿਆਂ ਬਾਅਦ ਜੀ, ਕੀ ਕਹੋਗੇ ਪਿੰਡ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ?
ਦੇਖੋ, ਪੰਚਾਇਤੀ ਚੋਣਾਂ ਆ ਰਹੀਆਂ ਨੇ, ਚੰਗੇ ਸਰਪੰਚ ਚੁਣੋ ਜਿਹੜੇ ਕੰਮ ਕਰਨਾ ਚਾਹੁੰਦੇ ਨੇ। ਅਸੀਂ ਤਾਂ ਗ੍ਰਾਂਟਾਂ ਚੋਂ ਇੱਕ ਠਿਆਨੀ ਮੈਂ ਕਲੀਅਰ ਕਿਹਾ ਕਿ ਪਿੰਡਾਂ ਦੀ ਗ੍ਰਾਂਟ ਜਿੰਨੀ ਵੀ ਆਉਂਦੀ ਹੈ, ਨਾ ਕਿਸੇ BDPO ਤੋਂ ਨਾ ਸਰਪੰਚ ਤੋਂ, ਅਸੀਂ ਇੱਕ ਪੈਸਾ ਨਹੀਂ ਮੰਗਦੇ ਕਿਸ ਤੋਂ ਵੀ। ਪਹਿਲੇ ਦਿਨ ਤੋਂ ਇਹ ਪਾਲਿਸੀ ਰੱਖੀ ਹੈ ਤੇ ਸਰਪੰਚ ਵੀ ਇਸ ਗੱਲ ਨੂੰ ਜਾਣਦੇ ਨੇ, BDPO ਵੀ ਇਸ ਗੱਲ ਨੂੰ ਜਾਣਦੇ ਨੇ। ਗ੍ਰਾਂਟਾਂ ਤਾਂ ਅਸੀਂ ਲਿਆ ਰਹੇ ਹਾਂ, ਹੁਣ ਸਰਪੰਚਾਂ ਦੀ ਜ਼ਿੰਮੇਵਾਰੀ, ਅਫਸਰ ਵੀ ਚੰਗੇ ਲਿਆਂਦੇ ਨੇ ਇਸ ਵਾਰੀ। BDPO ਜਿਹੜੇ ਗੁਰਮੰਦਰ ਜੀ ਤੇ ਖਰੜ ਦੇ ਲਗਾਏ ਨੇ, ਅੱਛੇ ਨੇ, ਮੈਨੂੰ ਉਹਨਾਂ ਤੋਂ ਉਮੀਦ ਆ ਵੀ ਕੰਮ ਕਰਨਗੇ। ਤੇ ਸਰਪੰਚਾਂ ਨੂੰ, ਸਾਰੇ ਮੇਰੇ ਹਲਕਾ ਖਰੜ ਦੇ ਸਰਪੰਚਾਂ ਨੂੰ ਬੇਨਤੀ ਹੈ ਵੀ ਆਪਾਂ ਕੰਮ ਕਰੀਏ। ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿਕਾਸ ਨਾ ਹੋਣ ਦਾ ਕਾਰਨ ਸਿਰਫ ਗ੍ਰਾਂਟਾਂ, ਇਹ ਨਹੀਂ ਵੀ ਗ੍ਰਾਂਟਾਂ ਆਉਂਦੀਆਂ ਨਹੀਂ, MLA ਤੋਂ ਲੈ ਕੇ ਥੱਲੇ ਤੱਕ ਗ੍ਰਾਂਟਾਂ ਖਾ ਲਈਆਂ ਜਾਂਦੀਆਂ ਸੀ, ਜਿਹਦੇ ਕਰਕੇ ਕੰਮ ਹੁੰਦੇ ਨਹੀਂ ਸੀ। ਹੁਣ ਜਦੋਂ ਤੁਹਾਡੇ ਤੋਂ ਉੱਪਰੋਂ ਮੰਗੇ ਨਹੀਂ ਜਾ ਰਹੇ ਪੈਸੇ, ਤਾਂ ਤੁਹਾਡੀ ਥੱਲੇ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਗ੍ਰਾਂਟ ਨੂੰ ਪਿੰਡਾਂ ਦੇ ਵਿਕਾਸ ਤੇ ਲਾਓ ਤਾਂ ਕਿ ਪਿੰਡਾਂ ਦਾ ਵਿਕਾਸ ਹੋਵੇ, ਨੌਜਵਾਨ ਪਿੰਡਾਂ 'ਚ ਰਹਿਣ ਦੇ ਇੱਛੁਕ ਹੋਣ। ਬਾਕੀ ਸਰਕਾਰ ਮੁੱਖ ਮੰਤਰੀ ਸਾਹਿਬ ਦੀ, ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹ ਪਿੰਡਾਂ ਦਾ ਵਿਕਾਸ ਕਰਵਾ ਰਹੀ ਹੈ ਜੀ।
ਮੈਡਮ ਜੀ, ਸੜਕਾਂ ਕਦ ਤੱਕ ਬਣਨਗੀਆਂ?
ਸੜਕਾਂ ਜੀ, ਜਿਹੜੀਆਂ ਤਾਂ ਟੁੱਟੀਆਂ ਸੜਕਾਂ ਨੇ, ਉਹ ਸਾਰੀਆਂ ਮੰਡੀ ਬੋਰਡ ਦੇ ਵਿੱਚ ਪੈ ਗਈਆਂ ਨੇ, ਉਹਨਾਂ ਦੀ ਮੁਰੰਮਤ ਹੋ ਜਾਣੀ ਹੈ। 10,000 ਕਰੋੜ RDF ਹਲੇ ਤੱਕ ਵੀ ਸੈਂਟਰ ਨੇ ਜਾਰੀ ਨਹੀਂ ਕੀਤਾ, ਜਿਹਦੇ ਕਰਕੇ ਸੜਕਾਂ 'ਚ ਦੇਰੀ ਹੋਈ ਹੈ। ਮੈਂ ਸਮਝਦੀ ਹਾਂ ਵੀ ਲੋਕ ਇਸ ਗੱਲੋਂ ਬਹੁਤ ਤੰਗ ਹੁੰਦੇ ਨੇ। ਕੁਛ ਜਿਹੜੀਆਂ ਦੋ ਤਿੰਨ ਮੇਨ ਸੜਕਾਂ ਨੇ, ਖਿਜਰਾਬਾਦ ਵਾਲੀ ਹੈ ਤੇ ਪੜਛ ਦੀ ਹੈ, ਕੁਛ ਇੱਧਰ ਦੀਆਂ ਖਰੜ ਬਲਾਕ ਦੀਆਂ ਸੜਕਾਂ ਨੇ, ਕੁਛ ਸੜਕਾਂ ਅਸੀਂ ਵੱਡੀਆਂ ਬਣਾ ਰਹੇ ਹਾਂ। ਬਟ ਜਦੋਂ ਹੀ ਜੇ ਸਾਡਾ 10,000 ਕਰੋੜ RDF ਦਾ ਆ ਗਿਆ ਤਾਂ ਇੱਕ ਵੀ ਸੜਕ ਨਹੀਂ ਛੱਡਾਂਗੇ। ਬਾਕੀ ਜਿਹੜੀਆਂ ਟੁੱਟੀਆਂ ਨੇ ਉਹ ਸਾਰੀਆਂ ਹੀ ਰਿਪੇਅਰ ਹੋ ਰਹੀਆਂ, ਉਹ ਪੈ ਗਈਆਂ ਨੇ, ਵੱਡੀਆਂ ਸੜਕਾਂ ਬਣਵਾ ਰਹੇ ਹਾਂ। ਉਮੀਦ ਰੱਖੋ, ਤੁਹਾਡੀਆਂ ਸੜਕਾਂ ਉੱਤੇ ਮੈਂ ਲੱਗੀ ਹੋਈ ਹਾਂ। ਜਿੰਨੀ ਫਿਕਰ ਤੁਹਾਨੂੰ ਆ ਸੜਕਾਂ ਦੀ, ਓਨੀ ਫਿਕਰ ਮੈਨੂੰ ਵੀ ਹੈ।